ਹਾਂਜੀ, ਤੁਹਾਨੂੰ ਦੱਸ ਦਈਏ ਦੋਸਤੋ ਕਿ ਹੁਣ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਨੂੰ ਕਿ ਤੁਸੀਂ ਸਕਰੀਨ ਤੇ ਵੀ ਦੇਖ ਸਕਦੇ ਹੋ। ਜਿਸ ਮੁੰਡੇ ਨੂੰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਤੁਹਾਨੂੰ ਦੱਸ ਦਈਏ ਦੋਸਤੋ ਕਿ ਇਹ ਮੁੰਡਾ nanaksar kalera ਦੇ ਵਿੱਚ ਗੁਰੂ ਘਰ ਦੇ ਵਿੱਚੋਂ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ ਹੈ। ਉੱਥੇ ਹੀ ਨਿਹੰਗ ਸਿੰਘਾਂ ਨੇ ਚੋਰੀ ਕਰਦੇ ਨੂੰ ਰੰਗੇ ਹੱਥੀਂ ਫੜ ਕੇ ਕਟਾਪਾ ਕੀਤਾ ਹੈ ਅਤੇ ਨਾਲ ਹੀ ਮੂੰਹ ਵੀ ਕਾਲਾ ਕਰ ਦਿੱਤਾ ਹੈ। ਇਹ ਮੁੰਡਾ ਆਪਣਾ ਪਿੰਡ ਕੌਂਕੇ ਕਲਾਂ ਦੱਸ ਰਿਹਾ ਹੈ, ਜੋ ਕਿ ਮੋਟਰਸਾਈਕਲ ਚੋਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੀ ਕਿ ਪੂਰੀ ਵੀਡੀਓ ਵੀ ਤੁਸੀਂ ਅੱਗੇ ਦੇਖ ਸਕਦੇ ਹੋ।
ਬਾਬਾ ਬੈਠ ਬਹਿ ਜੇ
ਉਹਨਾਂ ਤੂੰ ਬਹਿ ਮੇਰੇ ਨਾਲ।
ਮੈਂ ਤੈਨੂੰ ਲੱਗਦਾ ਬੰਦਾ ਇਹੋ ਜਿਹਾ? ਸੱਚੋਂ ਦੱਸ ਦੇ, ਦਿਲੋਂ ਦੱਸ ਦੇ, ਤੂੰ ਥਾਣੇ ਮੁਲਾਜ਼ਮ ਆ, ਤੂੰ ਸਾਰਿਆਂ ਨੂੰ ਕੱਲੇ ਕੱਲੇ ਨੂੰ ਭੇਜਦਾ ਭੇਜਦਾ।
ਨਹੀਂ ਨਹੀਂ ਤੇ ਆਪੇ ਆਪੇ ਮੰਨੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ nanaksar kalera ਆਪਣਾ ਬਾਬਾ ਜੀ ਦੀ ਬਰਸੀ ਸੀ ਤੇਰ੍ਹਵੀਂ, ਤੇ ਇਹ ਮੋਟਰਸਾਈਕਲ ਚੋਰੀ ਕਰਦਾ ਫੜਿਆ ਗਿਆ ਜੀ, ਤੇ ਸਿੰਘਾਂ ਨੇ ਫੜ ਕੇ ਆਪਣਾ ਇਹਦਾ ਆਸ਼ ਕੀਤਾ ਜੀ। ਪਹਿਲਾਂ ਮੰਨਦਾ ਨਹੀਂ ਸੀਗਾ। ਇਹ ਪਿੰਡ ਆਪਦਾ, ਪਿੰਡ ਕਿਹੜਾ ਤੇਰਾ?
ਵੱਡੇ
ਵੱਡੇ ਕੌਂਕੇ। ਠੀਕ।
ਭਾਈ ਸਤਿ ਸ੍ਰੀ ਅਕਾਲ।